ਸਿੱਧੂ ਮੂਸੇਵਾਲਾ ਉਰਫ ਪਾਰਸ ਪੱਥਰ ਜੇਕਰ ਅੱਜ ਜਿਉਂਦਾ ਹੁੰਦਾ ਤਾਂ ਭੈਣ ਹਰਮਨ ਸੱਤਾ ਦਾ ਵੀ ਨਾਮ ਅੱਜ ਵੱਡੇ ਸਿੰਗਰਾਂ 'ਚ ਆਉਂਦਾ, ਕਿਉਂਕਿ ਉਹਨਾਂ ਨੇ ਖੁਦ ਬੁਲਾ ਕੇ ਆਖਿਆ ਸੀ, ਭੈਣ ਕੋਈ ਗੱਲ ਨਹੀਂ, ਤੁਸੀਂ ਕਿਤੇ ਟਾਈਮ ਕੱਢ ਕੇ ਆ ਜਿਓ ਵੀ ਤੁਹਾਡੇ ਗਾਣੇ ਕਰਾਂਗੇ। ਤੇ ਬਾਕੀ ਭੈਣ ਨਾਲ ਗੱਲਾਂ ਬਾਤਾਂ ਕਰਦੇ ਹਾਂ। ਨਛੱਤਰ ਸੱਤਾ ਜੋ ਤੁਸੀਂ ਸੁਣਿਆ ਹੋਊਗਾ ਨਾਮ ਸਭ ਨੇ, ਤੇ ਭੈਣ ਉਹਨਾਂ ਦੀ ਬੇਟੀ ਆ। ਭੈਣ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ।
ਤੇ ਭੈਣ, ਨਛੱਤਰ ਸੱਤਾ ਦਾ ਐਡਾ ਨਾਮ, ਤੁਸੀਂ ਕਿਵੇਂ ਪਿੱਛੇ ਜੇ ਰਹਿ ਗਏ?
ਵੀਰੇ, ਗਰੀਬੀ ਕਾਰਨ, ਪਰਿਵਾਰ ਦੇ ਵਿੱਚ ਇੰਨੀ ਗਰੀਬੀ ਹੋਣ ਦੇ ਕਾਰਨ ਅਸੀਂ ਪਿੱਛੇ ਰਹਿ ਗਏ, ਕਿਉਂਕਿ ਜਦੋਂ ਮਾਂ-ਬਾਪ ਦਾ ਸਾਇਆ ਸਿਰ ਤੋਂ ਚਲਿਆ ਜਾਵੇ ਤੇ ਬੱਚਿਆਂ ਦੇ ਹਾਲਾਤ ਉਹਨੂੰ ਤੁਹਾਨੂੰ ਪਤਾ ਵੀ ਕਿਸ ਤਰ੍ਹਾਂ ਦੇ ਹੁੰਦੇ ਆ।
ਤੇ ਐਡਾ ਨਾਮ ਸੀ ਭੈਣੇ ਤੁਹਾਡੇ ਡੈਡੀ ਦਾ, ਫਿਰ ਕੋਈ ਪੈਸਾ ਵਗੈਰਾ ਬਣਿਆ ਨਹੀਂ ਉਹਨਾਂ ਤੋਂ?
ਨਹੀਂ ਵੀਰੇ, ਪੈਸੇ ਤਾਂ ਮੰਨ ਲਓ ਉਸ ਸਮੇਂ ਦੇ ਵਿੱਚ ਜੇ ਆਪਾਂ ਲਾ ਲਈਏ ਵੀਰੇ, ਉਦੋਂ ਤਾਂ ਚਲੋ ਵੈਲਿਊ ਬਹੁਤ ਸੀ, 5 ਰੁਪਈਆਂ ਦੀ ਵੀ ਕੀਮਤ ਬਹੁਤ ਜ਼ਿਆਦਾ ਸੀ।
ਨਹੀਂ, ਉਹਨਾਂ ਟਾਈਮਾਂ 'ਚ ਤਾਂ ਅਖਾੜੀ ਬਹੁਤ ਪੈਂਦੇ, ਕਿਉਂਕਿ ਬੱਚੇ ਬੱਚੇ ਦੀ ਜ਼ਬਾਨ ਤੇ ਅੱਜ ਵੀ ਉਹਨਾਂ ਦੇ ਗਾਣੇ ਹੈਗੇ। ਕੀ ਘਾਟ ਰਹੀ ਭੈਣੇ?
ਘਾਟ ਵੀਰੇ ਦੇਖੋ ਵੀ ਚਲੋ ਉਹਨਾਂ ਨੇ ਘਰ-ਬਾਰ ਬਣਾਇਆ, ਉਸ ਸਮੇਂ ਦੇ ਵਿੱਚ ਜਿੰਨੀ ਕੁ ਪੈਸੇ ਦੀ ਕੀਮਤ ਸੀ ਓਨਾ ਕੁ ਉਹਨਾਂ ਨੇ ਬਣਾਇਆ। ਸਾਡੇ ਜਿਹੜਾ ਸੀਗਾ ਚਲੋ ਜਿੰਨਾ ਵੀ ਬਣਾਇਆ ਉਹ ਸਾਡੇ ਤੇ ਵੀਰੇ ਅਸੀਂ ਆਪਦੇ ਤੇ ਉਹਨਾਂ ਦੇ ਮਰਨ ਤੋਂ ਬਾਅਦ ਅਸੀਂ ਆਪਦਾ ਘਰ-ਬਾਰ ਤੋਰਦੇ ਰਹੇ।
ਅੱਛਾ, ਤੇ ਤੁਸੀਂ ਕਿੰਨੇ ਗਾਣੇ ਕਰਤੇ ਭੈਣ ਹੁਣ ਤੱਕ?
ਤਕਰੀਬਨ ਵੀਰੇ ਮੇਰੇ ਮਾਰਕੀਟ ਦੇ ਵਿੱਚ 10 ਗਾਣੇ ਆ ਚੁੱਕੇ ਜੀ।
ਚਲੋ ਵਧੀਆ ਗੱਲ ਆ ਬਈ, ਇੱਕ ਨਾ ਤਾਂ ਕੋਈ ਗਾਣਾ ਗਾ ਕੇ ਸੁਣਾਓਗੇ?
ਹਾਂਜੀ ਵੀਰੇ। ਪਿੱਪਲ ਹੀ ਪੀਂਘਾਂ ਕਿੱਥੇ ਹੁਣ ਪਾਉਂਦੀਆਂ ਕੁੜੀਆਂ ਨੇ, ਵਿੱਚ ਤਰਿੰਜਣਾ ਲੋਕੋ ਇਹ ਕਿੱਥੇ ਜੁੜੀਆਂ ਨੇ, ਨਾ ਰਹੀਆਂ ਉਹ ਤੀਆਂ ਨਾ ਤਿਉਹਾਰ ਵੇ ਲੋਕੋ, ਹੁਣ ਬਦਲ ਗਿਆ ਏ ਸਾਡਾ ਸੱਭਿਆਚਾਰ ਵੇ ਲੋਕੋ, ਹੁਣ ਆਪਾਂ ਭੁੱਲਦੇ ਜਾਂਦੇ ਸੱਭਿਆਚਾਰ ਵੇ ਲੋਕੋ।
ਅਸਲ 'ਚ ਨਾ ਭੈਣੇ ਲੋਕ ਸੱਭਿਆਚਾਰ ਵਾਲੇ ਗਾਣਿਆਂ ਨੂੰ ਪਸੰਦ ਨਹੀਂ ਕਰਦੇ, ਇੱਥੇ ਹੀ ਮਾਰ ਖਾ ਰਹੇ ਹੋਗੇ। ਲੋਕ ਚਾਹੁੰਦੇ ਆ ਹਨਾ ਵਧੀਆ ਗਾਣੇ ਕੋਈ ਹੋਰ ਤਰ੍ਹਾਂ ਦੇ ਆਉਣ, ਕਿਉਂਕਿ ਗਾਣਿਆਂ ਦੀ ਲੋੜ ਆਪਾਂ ਨੂੰ ਸੱਭਿਆਚਾਰਕ ਦੀ ਆ, ਪਰ ਸੱਭਿਆਚਾਰ ਖੁਦ ਮੈਨੂੰ ਆਪ ਨੂੰ ਵੀ ਨਹੀਂ ਵਧੀਆ ਲੱਗਦਾ। ਤੁਹਾਨੂੰ ਕੁਝ ਹਟ ਕੇ ਕਰਨਾ ਪਊਗਾ।
ਹਾਂਜੀ ਵੀਰੇ, ਹਟ ਕੇ ਕੀਤਾ ਜੀ। ਆਪਣਾ ਮਾਰਕੀਟ ਦੇ ਵਿੱਚ ਜਿਨ੍ਹਾਂ ਨੇ ਮੇਰਾ Song ਕੀਤਾ ਔਰ ਜਿਨ੍ਹਾਂ ਨੇ ਮੇਰਾ ਸਭ ਤੋਂ ਵੱਡੀ ਸਪੋਰਟ ਜਿਨ੍ਹਾਂ ਦੀ ਮੈਨੂੰ ਹੈਗੀ ਆ ਜੀ, ਬਹੁਤ ਵਧੀਆ ਉਹਨਾਂ ਨੇ ਗੀਤ ਕੀਤੇ ਆ ਜੀ ਮੇਰੇ, ਔਰ ਮਾਰਕੀਟ ਦੇ ਵਿੱਚ ਪਹਿਲਾ Song ਕੀਤਾ ਜੀ ਉਹਨਾਂ ਨੇ ਮੇਰਾ, ਸੱਪ ਬਣ ਕੇ ਡੰਗਦੇ ਆ ਦੂਜਾ Song ਜੀ ਮੇਰਾ, ਜਿਨ੍ਹਾਂ ਨੂੰ ਸਰੋਤਿਆਂ ਨੇ ਬਹੁਤ ਸਾਰਾ ਪਿਆਰ ਦਿੱਤਾ ਉਸ ਗੀਤ ਨੂੰ।
ਹਾਂਜੀ। ਅੱਛਾ,
ਉਹਨਾਂ ਦੀਆਂ ਕੁਛ ਲਾਈਨਾਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਜੀ। ਹੋ ਸਾਨੂੰ ਪੌੜੀਆਂ ਬਣਾ ਕੇ ਕਈ ਅੰਬਰਾਂ ਤੇ ਚੜ੍ਹੇ, ਔਖੇ ਟਾਈਮ ਨਾਲ ਕੋਈ ਵਿਰਲਾ ਹੀ ਖੜ੍ਹੇ, ਹੋ ਦਿਨ ਚੱਲਦੇ ਭਾਵੇਂ ਮਾੜੇ, ਹੋ ਦਿਨ ਚੱਲਦੇ ਭਾਵੇਂ ਮਾੜੇ, ਉਹਦੀ ਰਜ਼ਾ ਚ ਲੰਘਦੇ ਆ, ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਿਆ, ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਿਆ।
ਸਿੱਧੂ ਮੂਸੇਵਾਲੇ ਨੂੰ ਭੈਣੇ ਕਦੋਂ ਮਿਲੇ ਫਿਰ?
3-4 ਕੁ ਮਹੀਨੇ ਪਹਿਲਾਂ ਵੀਰੇ ਮਿਲੀ ਸੀ ਉਹਨਾਂ ਨੂੰ ਮੈਂ।
ਅੱਛਾ ਭੈਣੇ, ਕੀ ਕਹਿੰਦੇ ਫਿਰ ਉਹ?
ਵੀਰੇ ਉਹ ਮੈਨੂੰ ਕਹਿੰਦੇ ਸੀ ਵੀ ਮਾਰਕੀਟ ਦੇ ਵਿੱਚ ਤੈਨੂੰ ਲੈ ਕੇ ਆਵਾਂਗੇ, ਵੀ ਤੇਰਾ ਗੀਤ ਵੀ ਕਰਵਾਵਾਂਗੇ ਭੈਣੇ।
ਹੂੰ।
ਬਹੁਤ ਵਧੀਆ ਰਿਸਪੌਂਸ ਦਿੱਤਾ ਵੀਰੇ ਜਦੋਂ ਮੈਂ ਉਹਨਾਂ ਨੂੰ ਘਰ ਜਾ ਕੇ ਮਿਲੀ, ਕਿਉਂਕਿ ਉਦੋਂ ਮੇਰੇ ਦਿਮਾਗ ਨੇ ਵੀਰੇ ਇੰਨਾ ਕੰਮ ਨਹੀਂ ਕੀਤਾ, ਕਿਉਂਕਿ ਹਰੇਕ ਸਿੰਗਰ ਨੂੰ ਜਦੋਂ ਕੋਈ ਮਿਲਦਾ ਪਹਿਲੀ ਵਾਰ ਉਹਦੀਆਂ ਫੋਟੋ ਵਗੈਰਾ ਕਰਦਾ, ਕਿਉਂਕਿ ਮੈਨੂੰ ਉਦੋਂ ਇੰਨੀ ਖੁਸ਼ੀ ਮਹਿਸੂਸ ਹੋਈ ਉਹਨਾਂ ਦੇ ਮਿਲਣ ਦੇ ਨਾਲ ਕਿ ਮੈਂ ਉਹਨਾਂ ਨਾਲ ਕੋਈ ਪਿਕ ਵਗੈਰਾ ਨਹੀਂ ਕਰਵਾਈ।
ਅੱਛਾ ਭੈਣੇ,
ਹਾਂਜੀ, ਉੱਦਾਂ ਹੀ ਮੈਂ ਬਸ ਉਹਨਾਂ ਨੂੰ ਮਿਲ ਕੇ ਉੱਥੋਂ ਵਾਪਸ।
ਯਾਨੀ ਕਿ ਸਿੱਧੂ ਤਾਂ ਇੱਕ ਪਾਰਸ ਪੱਥਰ ਸੀ ਹਨਾ, ਜਿਵੇਂ ਪੁਰਾਣੇ ਜ਼ਮਾਨਿਆਂ 'ਚ ਗੱਲ ਕਰਦੇ ਹੁੰਦੇ ਵੀ ਪਾਰਸ ਪੱਥਰ ਹੁੰਦਾ ਸੀ, ਜੇ ਉਹ ਲੋਹੇ ਨਾਲ ਖਹਿ ਗਿਆ ਤਾਂ ਲੋਹਾ ਸਿਉਣਾ ਬਣ ਜਾਂਦਾ ਸੀ।
ਹਾਂਜੀ।
ਬਸ ਕਿਤੇ ਕੁਦਰਤੀ ਉਹਨਾਂ ਦੀ ਮੌਤ ਹੋਣੀ ਸੀ, ਨਹੀਂ ਤੁਹਾਨੂੰ ਵੀ ਉਹ ਸਿਉਣਾ ਬਣਾ ਦਿੰਦਾ, ਇਹ ਗੱਲ ਤਾਂ ਮੰਨਣੀ ਪੈਣੀ ਹੈਗੀ।
ਵੀਰੇ ਮੰਨਦੀ ਹਾਂ ਇਸ ਗੱਲ ਨੂੰ ਮੈਂ, ਹੁੰਦੇ ਅੱਜ ਉਹ ਦੁਨੀਆ ਤੇ, ਤੇ ਮੈਨੂੰ ਵੀ ਅੱਜ ਕਿਤੇ ਦੀ ਕਿਤੇ ਪਹੁੰਚਾ ਦਿੰਦਾ।
ਬਿਲਕੁਲ ਭੈਣੇ, ਜਿਵੇਂ ਅੱਜ ਗੁਲਾਬ ਸਿੱਧੂ ਹੋਰਾਂ ਦਾ ਨਾਮ ਹੈਗਾ, ਤੁਹਾਡਾ ਨਾਮ ਵੀ ਇਹਨਾਂ ਦੇ ਨਾਲ ਹੋਣਾ ਸੀ ਜੇ ਸਿੱਧੂ ਜਿਉਂਦਾ ਹੁੰਦਾ।
ਹਾਂਜੀ ਵੀਰੇ।
ਤੇ ਕੋਈ ਨਵਾਂ ਗਾਣਾ ਕਦੋਂ ਆ ਰਿਹਾ ਭੈਣ?
ਨਵਾਂ ਗਾਣਾ ਵੀਰੇ ਆਪਣਾ 30 ਤਰੀਕ ਨੂੰ ਰਿਲੀਜ਼ ਹੋਣ ਜਾ ਰਿਹਾ ਜੀ। ਔਰ ਜਿਵੇਂ ਕਿ ਮੇਰੇ ਪਾਪਾ ਦੇ Song ਨੂੰ ਲੋਕਾਂ ਨੇ ਪਿਆਰ ਦਿੱਤਾ, ਰੁੱਤ ਪਿਆਰ ਦੀ Song, ਕਿਉਂਕਿ ਅੱਜ ਵੀ ਜ਼ਿਆਦਾਤਰ ਜਦੋਂ ਵੀ ਕਿਤੇ ਜਾਈਦਾ ਸਟੇਜ ਤੇ ਕਹਿ ਕੇ ਬਕਾਇਦਾ ਲਵਾਉਂਦੇ ਆ ਵੀ ਭੈਣੇ ਰੁੱਤ ਪਿਆਰ ਦੀ Song ਉਹਨਾਂ ਦਾ ਸਾਨੂੰ ਸੁਣਾਓ।
ਹਾਂਜੀ ਹਾਂ ਬਈ।
ਤੇ ਰੁੱਤ ਪਿਆਰ ਦੀ ਗੀਤ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੱਤਾ, ਹੁਣ ਵੀ ਲੋਕ ਸੁਣਦੇ ਆ।
ਹਾਂਜੀ ਬਈ।
ਤੇ ਵੀਰੇ ਵੀ ਮੈਂ ਚਾਹੁੰਦੀ ਕਿ ਜਿਵੇਂ ਮੇਰੇ ਪਾਪਾ ਨੂੰ ਪਿਆਰ ਦਿੱਤਾ ਲੋਕਾਂ ਨੇ, ਉਸੇ ਤਰ੍ਹਾਂ ਹੀ ਸਰੋਤਿਆਂ ਨੇ ਮੈਨੂੰ ਵੀ ਉਸੇ ਤਰ੍ਹਾਂ ਹੀ ਪਿਆਰ ਦਿਓ, ਕਿਉਂਕਿ ਮੈਂ ਉਹਨਾਂ ਦੀ ਬੱਚੀ, ਉਹਨਾਂ ਦਾ ਖੂਨ ਹੈ ਜੀ।
ਹਾਂਜੀ ਹਾਂ ਬਈ।
ਕਿ ਇਸ ਗੀਤ ਨੂੰ ਦੱਬ ਕੇ ਲਾਈਕ, ਸ਼ੇਅਰ, ਕਮੈਂਟ ਕਰਿਓ ਕਿ 30 ਤਰੀਕ ਨੂੰ ਆਪਣਾ ਮਾਰਕੀਟ ਦੇ ਵਿੱਚ ਗੀਤ ਆ ਰਿਹਾ ਜੀ।
ਕਿਹੜੇ ਚੈਨਲ ਤੇ ਆ ਰਿਹਾ ਭੈਣ?
ਜੀ ਲੱਕ ਜੀ।
ਅੱਛਾ ਬਈ, ਆ ਚੈਨਲ ਦਾ ਸਕਰੀਨਸ਼ਾਟ ਵੀ ਪਾਇਆ ਹੈਗਾ ਤੇ ਇਹਨੂੰ ਸਬਸਕ੍ਰਾਈਬ ਕਰ ਲਿਓ।
ਕੰਪਨੀ।
ਬਾਕੀ ਭੈਣ ਇਹਦੇ ਇੱਕ ਦੋ ਬੋਲ ਸੁਣਾ ਸਕਦੇ ਹੋ ਗਾਣੇ ਦੇ?
ਹਾਂਜੀ ਵੀਰੇ, ਜ਼ਰੂਰ ਜੀ। ਰੁੱਤ ਪਿਆਰ ਦੀ ਚ ਚੰਨਾ ਮੇਰੇ ਨਾਲ ਤੂੰ, ਹੀਰ ਵਰਗੀ ਦਾ ਰੱਖਦਾ ਖਿਆਲ ਤੂੰ ਸੀ, ਮੈਂ ਤੇਰੇ ਨਾਲ ਪੜ੍ਹਦੀ ਵੇ। ਹੋ ਚਿਰਾਂ ਬਾਅਦ ਤੂੰ ਹੁਲਾਰਾ ਦਿੱਤਾ ਪੀਂਘ ਨੂੰ, ਸੋਹਣਿਆ ਸੱਜਣਾ ਮੈਂ ਅੰਬਰਾਂ ਨਾ, ਮੈਂ ਬੱਦਲਾਂ ਨਾ, ਮੈਂ ਅੰਬਰਾਂ ਨਾਲ ਗੱਲਾਂ ਕਰਦੀ ਵੇ। ਰੁੱਤ ਪਿਆਰ ਦੀ ਚ ਚੰਨਾ ਮੇਰੇ ਨਾਲ ਤੂੰ।
ਹੋਰ ਭੈਣੇ ਕੁਝ ਕਹਿਣਾ ਚਾਹੋਗੇ ਸਰੋਤਿਆਂ ਨੂੰ?
ਬਸ ਜੀ, ਜਿਨ੍ਹਾਂ ਦੀ ਮੈਨੂੰ ਜ਼ਿਆਦਾਤਰ ਸਪੋਰਟ ਹੈ, ਮੇਰੇ ਵੀਰ ਨੇ, ਜਿਨ੍ਹਾਂ ਨੇ ਮੈਨੂੰ ਦੁਬਾਰਾ ਮਾਰਕੀਟ ਦੇ ਵਿੱਚ ਦੁਬਾਰਾ ਫਿਰ ਤੋਂ ਲੈ ਕੇ ਆਂਦਾ, ਔਰ ਦੀਪ ਵੇਰੜਾ ਜੀ, ਜਿਨ੍ਹਾਂ ਦੀ ਬਦੌਲਤ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ ਜੀ। ਔਰ ਮੇਰੇ ਵੀਰ ਦੀ ਸਭ ਤੋਂ ਵੱਧ ਸਪੋਰਟ ਉਹਨਾਂ ਦੀ ਹੈ ਮੈਨੂੰ, ਕਿਉਂਕਿ ਉਹਨਾਂ ਨੇ ਜੋ ਕਿਹਾ ਉਹ ਕੀਤਾ ਵੀ, ਔਰ ਕਿਹਾ ਵੀ ਨਹੀਂ ਕੀਤਾ ਵੀ ਹੈ, ਔਰ ਅੱਜ ਵੀ ਨਾਲ ਖੜ੍ਹੇ ਆ। ਪ੍ਰੋਜੈਕਟ ਅੱਗੇ ਵੀ ਰੈਡੀ ਆ ਜੀ, ਕਿਉਂਕਿ ਮੇਰੇ ਸੱਟ ਲੱਗਣ ਕਾਰਨ ਮੈਂ ਥੋੜ੍ਹਾ ਜਿਹਾ ਲੇਟ ਆ ਜੀ। ਤੇ ਸਰੋਤਿਆਂ ਦੀ ਕਚਹਿਰੀ 'ਚ ਨਵੇਂ ਨਵੇਂ ਟਰੈਕ ਔਰ ਨਵੇਂ ਨਵੇਂ ਸਰੋਤਿਆਂ ਨੂੰ ਜੋ ਪਸੰਦ ਆ ਉਹ ਲੈ ਕੇ ਆਵਾਂਗੇ।
ਠੀਕ ਆ ਭੈਣ, ਬਹੁਤ ਵਧੀਆ। ਤੁਹਾਡਾ ਕੋਈ ਸੋਸ਼ਲ ਮੀਡੀਆ ਤੇ ਅਕਾਊਂਟ ਵਗੈਰਾ?
ਹਾਂਜੀ, ਮੇਰਾ YouTube channel ਹਰਮਨ ਛੱਤਾ ਔਰ Instagram ID ਵੀ ਮੇਰੀ ਹਰਮਨ ਛੱਤਾ ਹੀ ਹੈ ਜੀ।
ਅੱਛਾ, ਇੰਸਟਾ ਤੇ ਬਈ ਸਕਰੀਨਸ਼ਾਟ ਚੱਲਦੇ ਨੇ, ਭੈਣ ਨੂੰ ਫੋਲੋ ਜ਼ਰੂਰ ਕਰ ਲਿਓ।
ਹਾਂਜੀ ਹਾਂਜੀ, ਔਰ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਹੈ ਜੀ ਇਸ ਗੀਤ ਦੇ ਵਿੱਚ, ਔਰ ਬਲਾਸਟਰ ਜੋੜੀ ਜਿਨ੍ਹਾਂ ਨੂੰ ਲੋਕ ਬਹੁਤ ਜ਼ਿਆਦਾ ਪਿਆਰ ਦਿੱਤੇ, ਉਹਨਾਂ ਨੇ ਮੇਲ ਰੀਲ ਤੇ ਕੰਮ ਕਰਿਆ ਜੀ ਇਸ ਗੀਤ ਦੇ ਵਿੱਚ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਮੇਰੇ ਗੀਤ ਨੂੰ ਜਿਨ੍ਹਾਂ ਨੇ ਸਪੋਰਟ ਕੀਤੀ ਆ, ਸੁਖਵੀਰ ਰੰਧਾਵਾ ਜੀ ਔਰ ਪਨੀਤ ਵੀਰਾ ਜੀ ਔਰ ਹੈਪੀ ਵੀਰਾ ਜੀ, ਜਿਨ੍ਹਾਂ ਦੀ ਸਭ ਤੋਂ ਜ਼ਿਆਦਾ ਸਪੋਰਟ ਆ ਜੀ ਮੈਨੂੰ, ਔਰ ਅੱਜ ਵੀ ਸਪੋਰਟ ਕਰ ਰਹੇ ਆ, ਕੀਤੀ ਵੀ, ਔਰ ਜਿਹੜਾ ਕਿਹਾ ਉਹਨਾਂ ਨੇ ਕੀਤਾ ਵੀ ਆ, ਔਰ ਉਹਨਾਂ ਦਾ ਸਭ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਜੀ, ਧੰਨਵਾਦ।
ਤੇ ਭੈਣ ਤੁਹਾਡੇ ਨਾਲ ਕਿਸੇ ਨੇ ਕੋਈ ਫੋਨ ਤੇ ਗੱਲਬਾਤ ਕਰਨੀ ਹੋਵੇ, ਜਿਵੇਂ ਨਛੱਤਰ ਸੱਤਾ ਜੀ ਨੂੰ ਚਾਹਣ ਵਾਲੇ ਨੇ, ਤਾਂ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ ਇੱਕ ਵਾਰ।
ਹਾਂਜੀ, ਮੇਰਾ ਨੰਬਰ ਹੈਗਾ ਜੀ 8427592962। ਫਿਰ ਤੋਂ ਜੀ 8427592962 ਮੇਰਾ ਕੰਟੈਕਟ ਨੰਬਰ ਜੀ।
ਸਕਰੀਨ ਤੇ ਵੀ ਨੰਬਰ ਚੱਲ ਰਿਹਾ ਜੀ। ਬਾਕੀ ਜਰੂਰ ਭੈਣ ਨੂੰ ਹੌਸਲਾ ਦਿਓ। ਗਾਣਾ ਆ ਰਿਹਾ 30 ਤਰੀਕ ਨੂੰ, ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਗਾਣਾ ਸੁਣਿਓ ਤੇ ਅੱਗੇ ਦੀ ਅੱਗੇ ਆਪਣੇ ਗਰੁੱਪਾਂ 'ਚ ਭੇਜੋ। ਧੰਨਵਾਦ ਜੀ।